ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਬਟਾਲਾ ਦੇ ਨਗਰ ਨਿਗਮ ਨੂੰ ਸਫਾਈ ਕਰਨ ਦੇ ਮੰਤਵ ਦੇ ਨਾਲ ਚਾਰ ਟਰੈਕਟਰ ਟਰਾਲੀਆਂ ਨਵੀਆਂ ਤੇ ਫਾਇਰ ਬ੍ਰਿਗੇਡ ਨੂੰ ਇੱਕ ਅਤੀ ਆਧੁਨਿਕ ਗੱਡੀ ਦਿੱਤੀ ਗਈ ਹੈ। ਇਸ ਦੌਰਾਨ ਵਿਧਾਇਕ ਕਲਸੀ ਨੇ ਕਿਹਾ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਦੇ ਵੀ ਬਟਾਲਾ 'ਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਜੇ ਵਾਪਰ ਜਾਵੇ ਤਾਂ ਗੱਡੀ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਹੈ। ਜਿੱਥੇ ਮਰਜ਼ੀ ਵੱਡੀ ਬਿਲਡਿੰਗ ਹੋਵੇ, ਉੱਥੇ ਇਹ ਜਾਨੀ ਨੁਕਸਾਨ ਤੋਂ ਬਚਾਇਆ ਜਾ ਸਕਦਾ ਹੈ। ਫਾਇਰ ਬ੍ਰਿਗੇਡ ਦੀ ਗੱਡੀ ਕੋਸ਼ਿਸ਼ ਕਰੇਗੀ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਜਾਨੀ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਚਾਹੇ ਪਾਣੀ ਦੇ ਵਿੱਚ ਕੰਮ ਕਰਨਾ ਹੋਵੇ ਜਾਂ ਫਿਰ ਡਿੱਗੀ ਹੋਈ ਬਿਲਡਿੰਗ ਤੇ ਕੰਮ ਕਰਨਾ ਹੋਵੇ, ਗੱਡੀ ਪੂਰੇ ਤਰੀਕੇ ਦੇ ਨਾਲ ਕੰਮ ਕਰ ਸਕਦੀ ਹੈ। ਪਿਛਲੇ ਲੰਬੇ ਸਮੇਂ ਤੋਂ ਕਦੇ ਕਾਰਪੋਰੇਸ਼ਨ ਨੂੰ ਨਵੀਂ ਮਸ਼ੀਨਰੀ ਨਹੀਂ ਮਿਲੀ ਤੇ ਨਵੀਂ ਮਸ਼ੀਨਰੀ ਦੇ ਕੇ ਬਟਾਲਾ ਦੀ ਸਫਾਈ ਦੇ ਵਿੱਚ ਮੀਲ ਪੱਥਰ ਸਾਬਤ ਕੀਤਾ ਜਾ ਰਿਹਾ ਹੈ।
ਜਾਓ ਤੋਰੋ ਜੀ, ਤੋਰੋ। ਮੇਰੇ ਡਰਨ ਡਿਆ। ਆਓ ਜੀ। ਐਮਐਲਏ ਸਾਹਿਬ, ਕੀ ਕੀਤਾ ਗਿਆ ਜੀ?
ਅ, ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਅ, ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ, ਕਿਉਂਕਿ ਅ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ, ਡਿਊਟੀਆਂ ਲੱਗੀਆਂ, ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ, ਲੋਕਾਂ ਦਾ ਫਰਜ਼ ਹੁੰਦਾ, ਪਰ ਅੱਗੋਂ ਅ, ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕੁ ਮਿਹਨਤ ਕਰਨੀ ਆ। ਸੋ ਮੈਂ ਅੱਜ ਮਾਣ ਨਾਲ, ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਜੋ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਆ, ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ, ਸਾਡਿਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ। ਸਟੈਪ ਬਾय ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਾਂ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਚਾਰ ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ, ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ, ਮੈਂ ਇੱਕ ਗੱਲ ਤੇ ਮਾਣ ਨਾਲ ਕਹਿ ਸਕਦਾ, ਮੀਡੀਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਹੀ ਅੱਗ ਬੁਝਾਈ ਹੁੰਦੀ ਸੀ। ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ? ਸੋ ਮੈਂ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜਾ ਦਿਨ ਤਿਉਹਾਰ ਹੁੰਦਾ ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ 'ਚ ਝੂਮਰੇ ਉੱਠਦੇ ਆ, ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ, ਇਹਨਾਂ ਦੀ ਜਾਨ ਜਿਹੜੀ ਆ ਉਹ ਕੜਕੀ 'ਚ ਫਸੀ ਹੁੰਦੀ ਆ ਵੀ ਪਰਮਾਤਮਾ ਸੁੱਖੀ ਸਾਂਦੀ ਜਿਹੜਾ ਇਹ ਦਿਨ ਕਢਾ ਦੇਵੇ। ਪਰ ਬਟਾਲੇ 'ਚ ਦੋ ਕੁ ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ, ਇੱਕ ਕੌਸ਼ਲਿਆ ਦੇਵੀ ਹਸਪੀਟਲ ਸਾਹਮਣੇ, ਇੱਕ ਝੁੱਗੀਆਂ ਦੇ ਵਿੱਚ। ਸੋ ਸਾਡੀਆਂ ਟੀਮਾਂ ਚੌਵੀ ਘੰਟੇ ਤਿਆਰ ਬਰ ਤਿਆਰ ਬੈਠੀਆਂ ਸੀ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸ ਹੈਪਨਿੰਗ ਹੁੰਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਲਈਏ। ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿਹਨੇ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਔਰ ਮੈਂ ਸਲੂਟ ਹੈ ਇਹਨਾਂ ਅਫਸਰਾਂ ਨੂੰ ਜਿਹੜੇ ਰਾਤ ਦਿਨ ਚੌਵੀ ਘੰਟੇ ਇਹਨਾਂ ਨੇ ਆਪਣੀ ਡਿਊਟੀ ਤੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਆ।
ਜਿਹੜੀ ਇਹ ਨਵੀਂ ਗੱਡੀ ਆਈ ਹੈ, ਇਹ ਕੀ ਕੰਮ ਕਰੇਗੀ ਜੀ?
ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਸੀ, ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ। ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ, ਔਰ ਨਾਲ ਦੇ ਨਾਲ ਜਿਸ ਤਰ੍ਹਾਂ ਵੀ ਉੱਚੀਆਂ ਬਿਲਡਿੰਗਾਂ ਨੇ, ਜਿਸ ਤਰ੍ਹਾਂ ਕੋਈ ਅੱਗ ਜ਼ਿਆਦਾ ਲੱਗ ਜਾਂਦੀ ਹੈ, ਸਾਨੂੰ ਇਹਨੂੰ ਪ੍ਰੋਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਹਾਂ, ਵੀ ਆਪਾਂ ਤੇ ਇਹੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ, ਪਰ ਜੇ ਇਨ ਕੇਸ ਹੁੰਦੀ ਆ ਤੇ ਅਸੀਂ ਤਿਆਰ ਬਰ ਤਿਆਰ ਰਹੀਏ। ਸੋ ਮੈਂ ਸਾਰੀ ਸਮੁੱਚੀ ਟੀਮ ਦਾ, ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬਾਨ, ਸਾਡੇ ਸ਼ਰਮਾ ਸਾਹਿਬ, ਸੋ ਇੱਕ ਪਰਿਵਾਰ ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ। ਮੈਂ ਰਿਣੀ ਹੈ ਇਹਨਾਂ ਦਾ।
ਤਰਨ ਤਾਰਨ ਦੀ ਕੀ?
ਉਹ ਉਹ ਬਟਾਲੇ ਤੋਂ ਬਾਅਦ ਦੀ ਗੱਲ ਆ, ਬਾਹਰ ਕਰ ਲੈਂਦੇ।
ਇੱਕ।
ਨਾਂ ਜੀ ਆਪਣਾ?
ਮੇਰਾ ਨਾਮ ਜੀ ਗੋਲਡੀ ਗੋਲਡੀ।
ਗੋਲਡੀ। ਤੇ ਅੱਜ ਤੁਹਾਡੇ ਵੱਲੋਂ ਹਰੀ ਝੰਡੀ ਦੇ ਕੇ ਐਮਐਲਏ ਸਾਹਿਬ ਨੇ ਟਰੈਕਟਰ ਮਤਲਬ ਉਦਘਾਟਨ ਕਰਾਇਆ ਵਾ, ਕੀ ਕਹਿਣਾ ਤੁਸੀਂ?
ਬੜੀ ਮਾਣ ਵਾਲੀ ਗੱਲ ਹੈ ਜੀ, ਐਮਐਲਏ ਸਾਹਿਬ ਦਾ ਵੱਡਾ ਪਨ ਹੈ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇਸ ਇਸ ਕੰਮ ਵਾਸਤੇ ਯੂਜ਼ ਕੀਤਾ ਜੀ।
ਗੋਲਡੀ ਜੀ, ਕਿੰਨੇ ਟਰੈਕਟਰ ਪ੍ਰੋਵਾਈਡ ਕਰਾਏ ਗਏ ਨੇ ਅੱਜ ਐਮਐਲਏ ਸਾਹਿਬ?
ਇਹ ਚਾਰ ਟਰੈਕਟਰ ਪ੍ਰੋਵਾਈਡ ਕਰਾਇਆ ਜੀ ਐਮਐਲਏ ਸਾਹਿਬ ਦੇ, ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਸਾਡੀ ਬੜੀ ਦੇਰ ਤੋਂ ਮੰਗ ਸੀ ਕਿ ਸਾਨੂੰ ਮਸ਼ੀਨਰੀ ਜਿਹੜੀ ਕੋਈ ਲਿਆ ਕੇ ਦਿੱਤੀ ਜਾਏ, ਤੇ ਐਮਐਲਏ ਸਾਹਿਬ ਨਾਲ ਸਾਡਾ ਰਾਬਤਾ ਹੁੰਦਾ ਰਿਹਾ ਸੀ ਕਿ ਨੇਤਾ ਜੀ, ਸਾਨੂੰ ਆਹ ਟਰੈਕਟਰ ਚਾਹੀਦੇ ਜੀ, ਸਾਡੇ ਕੋਲ ਟਰਾਲੀਆਂ ਘੱਟ ਆ, ਜੋ ਕਿ ਅੱਜ ਉਹ ਸਾਡੀ ਮੰਗ ਉਹਨਾਂ ਨੇ ਪੂਰੀ ਕਰਤੀ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਅੱਜ ਆਮ ਇੱਕ ਬੰਦੇ ਨੂੰ ਇੱਕ ਹਰੀ ਝੰਡੀ ਦੇਣ ਦਾ ਮੌਕਾ ਮਿਲਿਆ, ਕਿੱਦਾਂ ਦਾ ਲੱਗਾ ਕਿ ਤੁਸੀਂ ਅੱਜ ਹਰੀ ਝੰਡੀ ਦੇ ਕੇ ਐਮਐਲਏ ਸਾਹਿਬ ਨੂੰ ਤੋਰਿਆ ਅੱਜ?
ਬਹੁਤ ਹੀ ਬਹੁਤ ਬਹੁਤ ਹੀ ਸ਼ਲਾਘਾਯੋਗ ਗੱਲ ਹੈ ਐਮਐਲਏ ਸਾਹਿਬ ਵਾਸਤੇ। ਅਸੀਂ ਆਪਣੇ ਆਪ ਨੂੰ ਗਰਵ ਮਹਿਸੂਸ ਕਰਦੇ ਹਾਂ, ਆਪਣੇ ਸਮਾਜ ਵਾਸਤੇ ਗਰਵ ਮਹਿਸੂਸ ਕਰਦੇ ਆ ਕਿ ਸਾਨੂੰ ਉਹਨਾਂ ਨੇ ਇਸ ਲਾਇਕ ਸਮਝਿਆ ਜੀ।
ਕਿਉਂਕਿ ਅਕਸਰ ਵੇਖਿਆ ਜਾਂਦਾ ਸੀ ਕਿ ਟਰੈਕਟਰ ਟਰਾਲੀ ਜਿਹੜੀ ਇੱਕ ਦੋ ਮੌਜੂਦ ਸੀ ਕਾਰਪੋਰੇਸ਼ਨ ਕਮੇਟੀ 'ਚ, ਹੁਣ ਚਾਰ ਚਾਰ ਟਰੈਕਟਰ ਨੂੰ ਲੱਗਦਾ ਕਿ ਸਫਾਈ ਨਾਲ ਫਰਕ ਪਏਗਾ ਸ਼ਹਿਰ ਦੇ?
ਬਹੁਤ ਹੀ ਜ਼ਿਆਦਾ ਫਰਕ ਪਏਗਾ ਜੀ। ਦੇਖੋ ਜੀ, ਮਸ਼ੀਨਰੀ ਦੀ ਕਮੀ ਸੀ, ਉਹ ਉਹਨਾਂ ਨੇ ਸਾਡੀ ਕਮੀ ਦੂਰ ਕਰਤੀ ਆ। ਹੁਣ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਆਪਣੇ ਇਸ ਕੰਮ ਨੂੰ ਚੰਗੇ ਤਰੀਕੇ ਨਾਲ ਚਲਾਈਏ ਤੇ ਸ਼ਹਿਰਦਾਰ ਵੀ ਸਾਡੇ ਨਾਲ ਸਹਿਯੋਗ ਕਰਨ, ਸ਼ਹਿਰਦਾਰ ਵੀ ਸਾਡੇ ਨਾਲ ਸਹੀ ਤਰੀਕੇ ਨਾਲ ਕਰਨ, ਕੋਆਪਰੇਟ ਕਰਨ, ਜਿਹੜਾ ਆਪਾਂ ਕੀ ਸ਼ਹਿਰ ਨੂੰ ਚੰਗੇ ਤਰੀਕੇ ਨਾਲ ਸਾਫ਼ ਕਰ ਸਕੀਏ।
ਕਿਉਂ ਵਰਕਰ ਨਾਲ ਵਰਕਰ ਵੀ ਪੂਰੇ ਹੋ ਗਏ ਨੇ।